ਮਾਤਾ ਬੈਠੀ ਆ?
ਬੈਠੀ ਆ। ਤੂੰ ਕਿੱਧਰੋਂ ਆਇਆ ਵਾ?
ਮੈਂ ਬਾਹਰ ਗਿਆ ਸੀ, ਕੰਮ ਹੀ ਮਾੜਾ ਜਿਹਾ।
ਅੱਛਾ।
ਮੇਰੀ ਗੱਲ ਸੁਣ, ਬਿੱਲ ਆ ਗਿਆ ਜ਼ਿਆਦਾ ਤੇ ਗੁੰਜਾਇਸ਼ ਹੈ ਨਹੀਂ ਆ, ਠੀਕ ਆ? ਹੁਣ ਕੁੜੀ ਨੂੰ ਤੇ ਅਸੀਂ ਕਹਿ ਨਹੀਂ ਸਕਦੇ। ਹੁਣ ਦਵਿੰਦਰ ਦਾ ਜਿੱਦਾਂ ਕਹਿੰਦੀ ਵੀ ਹਿੱਸਾ ਲਓ ਉਹਨਾਂ ਕੋਲ, ਬਿੱਲ ਦਾ ਹਿੱਸਾ ਲਓ, ਇੱਦਾਂ ਹਿੱਸਾ ਲੈਂਦਾ ਚੰਗੇ ਨਹੀਂ ਲੱਗੀਦਾ।
ਨਾ, ਬੁਰੇ ਲੱਗੀਦਾ।
ਤੇ ਵੇਖ ਉਹ ਸੈਂਦੇ ਘਰ ਦੀ ਆ, ਤੇ ਉਹਨੂੰ ਆ ਥੋੜੇ ਬਹੁਤੇ ਸਾਨੂੰ ਪੈਸੇ ਉਧਾਰੇ ਦੇ ਦੇ।
ਮੇਰੀ ਗੱਲ ਸੁਣ, ਜੇ ਤੇ ਕੁੜੀ ਇੱਥੇ ਨਾ ਆਈ ਹੁੰਦੀ ਤੇ ਫੇਰ ਤਾਂ ਆਪਾਂ ਮੰਗਦੇ ਚੰਗੇ ਲੱਗਦੇ ਵੀ ਉਹ ਆਪਣੇ ਸਹੁਰੇ ਹੀ ਆ। ਤੇ ਹੁਣ ਉਹ ਗੱਲ ਵੀ ਇੱਥੇ ਉਹ ਆਈ ਆ, 6 ਮਹੀਨੇ ਰਹੀ ਆ, ਅਗਲੀ ਆਖੂ ਨਾ ਮੇਰੇ ਕੋਲ ਕਿਰਾਇਆ ਮੰਗਣ ਡਈ ਆ।
ਇਹ ਕਿਰਾਏ ਦੀ ਗੱਲ ਨਹੀਂ, ਉਹਨੂੰ ਉਧਾਰੇ ਦੇ ਦੇ, ਆਹ ਝੋਨਾ ਸੁੱਟ ਕੇ ਮੁੜ ਕੇ ਦੇ ਦੂੰਗਾ, ਮੋੜ ਦੂੰਗਾ, ਹੋਰ ਕਰਨਾ। ਇੱਕ ਵਾਰ ਤਰ ਗਿਆ ਬਿੱਲ, ਫਿਰ ਕੋਈ ਨਹੀਂ, 600 ਯੂਨਿਟ ਮਾਰ ਅਗਾਂਹ ਮੀਂਹ ਮਾਂਹ ਪੈਣ ਲੱਗ ਪੈਣੇ, ਹੁਣ ਫਰਕ ਪੈ ਜਾਣਾ ਦਿਨਾਂ ਦਾ।
ਮੇਰੀ ਸੁਣ ਗੱਲ, ਕੁੜੀ ਕੋ ਕੀ ਆ? ਜੇ ਕੁੜੀ ਦਾ ਹੱਥ ਪੱਲੇ ਹੁੰਦਾ ਤੇ ਇੱਥੇ ਮੁੰਡੇ ਨੂੰ ਲੈ ਕੇ ਇੱਥੇ ਆਉਂਦੀ? ਉਹਨਾਂ ਕੰਜਰਾਂ ਨੇ ਤਾਂ ਕਿਤੇ ਮਗਰ ਬਾਤ ਨਹੀਂ ਪੁੱਛੀ ਆਣ ਕੇ, ਤੇ ਹੁਣ ਉਹਨਾਂ ਕੋਲ ਮੈਂ ਪੈਸੇ ਮੰਗਣ ਜਾਵਾਂ।
ਮੈਨੂੰ ਇਹ ਡਰ ਆ, ਬਿੱਲ ਵਾ ਜ਼ਿਆਦਾ, ਥੋੜਾ ਬਹੁਤਾ ਹੁੰਦਾ ਨਾ ਮੈਂ ਉਰੇ ਪਰੇ ਫੜ ਕੇ ਕਰ ਦੇਣਾ ਸੀ, ਤੇ ਜ਼ਿਆਦਾ ਬਿੱਲ ਵਾ, ਕਿਤੇ ਕੱਲ੍ਹ ਨੂੰ ਤਾਰ ਕੱਟ ਗਏ ਬੱਤੀ ਵਾਲੇ ਤੇ ਕਿੰਨੀ ਬੇਇੱਜ਼ਤੀ ਹੋਣੀ, ਬਦਨਾਮੀ ਹੋਣੀ ਆ।
ਕੋਈ ਨਹੀਂ, 20 ਨਾਲ ਕੂਣ ਸਹਿਣ ਤੇਰਾ, 20 ਨਾਲ ਮੇਰਾ, ਇੱਥੋਂ ਫੜਦੇ ਆ ਪੈਸੇ ਤੇ ਮੁੜ ਕੇ ਦੇ ਦੀਂ ਝੋਨਿਓ।
ਆਹੋ, ਕਿਸੇ ਕੋਲ ਤਾਂ ਫੜਨੇ ਪੈਣੇ, ਫਿਰ ਇਦਾਂ ਸਾਰਨਾ ਪੈਣਾ ਹੁਣ ਰਲ ਮਿਲ ਕੇ।
ਆਹੋ, ਪੁੱਛ ਕਿਸੇ ਨੂੰ, ਦਿੱਤੇ ਜਾਣਗੇ ਝੋਨਿਓ।
ਆਹੋ, ਫਿਰ ਇਦਾਂ ਹੀ ਕਰਨਾ ਮੈਂ।
ਕੁੜੀ ਨੂੰ ਤੇ ਨਹੀਂ ਪੁੱਛਣੇ।
ਜੇ ਉਹ ਤਾਰ ਕੱਟ ਗਏ ਨਾ, ਲੋਕਾਂ ਨੇ ਹਾਸਾ ਨਾ ਹੋਣਾ।
ਤੂੰ ਤਾਰ ਦਾ ਮੌਕਾ ਕੋ ਦੇਣਾ ਵਾ? ਉੱਥੇ ਪੁੱਛ ਕਿਸੇ ਨੂੰ, ਇੰਨਾ ਨਾ ਤੇਰਾ ਬਹਿਣ ਖਲੋਣ ਯਾਰ ਬੇਲੀਆਂ ਨਾਲ।
ਚਾਚੇ ਨੂੰ ਪੁੱਛ ਲੂੰਗਾ ਫਿਰ, ਕੀ ਕਰਨਾ।
ਆਹੋ, ਕੋਈ ਨਹੀਂ, ਆਖੀਂ ਝੋਨੇ ਦੇ ਦਾਂਗੇ।
ਝੋਨੇ ਦੇ ਦਾਂਗੇ ਝੋਨਾ।
ਤੇ ਆ ਕਿਤੇ ਮੁੜ ਕੇ ਨਾ ਗੱਲ ਇਦਾਂ ਦੀ ਕਰੀਂ, ਕੁੜੀ ਨੂੰ ਪੁੱਛ ਲਾ।
ਨਹੀਂ, ਇਹ ਤੇ ਉਹ ਮੈਂ ਕਿਹਾ ਉਧਾਰੇ ਪੁੱਛਦਾ, ਉਦਾਂ ਥੋੜੀ ਕਿਹਾ ਵੀ ਬਿੱਲ ਤਾਰਨਾ।
ਉਹ ਜੋਬਨ, ਉਧਾਰੇ ਵੀ ਅਸੀਂ ਪੁੱਛਦੇ ਤਾਂ ਚੰਗੇ ਲੱਗਦੇ, ਜੇ ਉਹ ਸਹੁਰੇ ਹੁੰਦੀ ਤੇ। ਆਹੋ। ਹੁਣ ਉਹਨੇ ਉਹ ਆਖਣਾ ਵੀ ਮੈਂ ਇੱਥੇ ਆਈ ਤੇ ਮੇਰੇ ਕੋਲ ਕਿਰਾਇਆ ਮੰਗਦੇ ਜੇ।
ਸਾਡੇ ਵਾਲੀ ਕਹੀ ਜਾਂਦੀ ਆ, ਉਹਨਾਂ ਕੋਲ ਲੈ ਹਿੱਸਾ, ਮੈਂ ਤੇ ਏਸੀ ਥੱਲੇ ਸੁੱਤੀ ਨਹੀਂ, ਲੈ ਹਿੱਸਾ, ਮੈਂ ਏਸੀ ਥੱਲੇ ਸੁੱਤੀ ਨਹੀਂ।
ਉਹਦੀ ਕਿਹੜੀ ਗੱਲ ਵਾ, ਉਹ ਤੇ ਬੜਾ ਕੁਝ ਕਰਦੀ ਆ।
ਪਿਆ, ਹੁਣ ਚੰਗੇ ਲੱਗੀਦਾ ਕੁੜੀ ਨੂੰ ਇਦਾਂ ਕਹਿੰਦੇ ਵੀ ਤੂੰ
ਜੇ ਉਹਦੇ ਮਗਰ ਲੱਗੀ ਆ ਤੇ ਫੇਰ ਤੇ ਘਰ ਵਸੇ ਹੀ ਨਾ। ਇਹ ਆਪਣੇ ਪਿੰਡੋਂ ਕਿੰਨੇ ਕੁ ਹਿੱਸੇ ਲਿਆਉਂਦੀ ਆ। ਇੱਥੇ ਕਈ ਵਾਰ, ਅੱਜ ਕਿਹੜਾ ਨਵਾਂ ਬਿੱਲ ਆਇਆ ਸਾਨੂੰ, ਕਿੰਨੀ ਵਾਰ ਸਾਨੂੰ ਕਿੰਨਾ ਕਿੰਨਾ ਬਿੱਲ ਆਇਆ। ਹੈਂ, ਉਹ ਚਾਰ ਦਿਨ ਕੀ ਸੌਂ ਗਏ ਆ ਏਸੀ ਦੇ ਥੱਲੇ, ਉਹਨਾਂ ਕੋਲ ਹਿੱਸਾ ਲੈਣਾ ਵਾ? ਵੇਖ ਗੱਲਾਂ, ਮੈਨੂੰ ਤਾਂ ਕਿਤੇ ਹੈਰਾਨਗੀ ਵਾਲੀ ਗੱਲ। ਧੀ ਭੈਣ ਆਈ ਹੋਵੇ ਤੇ ਉਹ ਕੋਈ ਹਿੱਸੇ ਮੰਗਣੇ।
ਉਹ ਗੱਲ ਨਹੀਂ ਕੀਤੀ, ਮੈਂ ਤਾਂ ਵੈਸੇ ਕਿਹਾ ਵੀ ਉਧਾਰੇ ਪੈਸੇ ਮਿਲ ਜਾਂਦੇ ਤੇ ਵਧੀਆ ਗੱਲ ਸੀ।
ਇਹਦੀ ਉੱਥੇ ਮਤਰੇਈ ਮਾਂ ਵਾ, ਇਹਨੂੰ ਆਖਾਂ ਉਹਦੇ ਕੋਲ ਮੰਗੇ ਜਾ ਕੇ, ਉਹਨੇ ਗੁੱਤੇ ਵਲ ਨਾ ਪਾਇਆ ਤੇ ਗੱਲ ਕਰ।
ਉਹ ਇਹਨੇ ਕਿੱਥੋਂ ਲਿਆਉਣੇ? ਉਹਨਾਂ ਨੇ ਵਿਆਹ ਹੀ ਮਸਾਂ ਕੀਤਾ ਸੀ, ਤੈਨੂੰ ਪਤਾ ਤਾਂ ਹੈਗਾ ਸਾਰੀ ਗੱਲ ਦਾ। ਹੁਣ ਇਹਨੂੰ ਕੀ ਕਹਿ ਦਈਏ, ਇਹਦੀ ਜ਼ਬਾਨ ਆਪਣੀ ਨਹੀਂ ਆ।
ਤੇ ਫਿਰ ਘਰਾਂ ਵਰਗੇ ਘਰ, ਉਹਦਾ ਵੀ ਤੇ ਇਦਾਂ ਦਾ ਹੀ ਆ।
ਚੱਲ ਕੋਈ ਨਹੀਂ, ਵੇਖਦੇ
ਮੂੰਹ ਭਰ ਕੇ ਆਖ ਦਿੰਦੀ, ਉਹ ਕੋਈ ਹਿੱਸਾ ਲੈ ਲਾ। ਉਹਨੂੰ ਆਹ ਹੁਣ ਪਾ ਉਹਦੇ ਵਿੱਚ ਏਸੀ 'ਚ ਪੈਸੇ।
ਕੋਈ ਨਹੀਂ, ਕੋਈ ਨਹੀਂ, ਮੈਂ ਕਰ ਲੈਨਾ ਕਿਤੇ ਵਾਧਾ ਘਾਟਾ ਕਰਕੇ ਵੇਖ ਲੈਨਾ, ਫੜ ਲੈਨਾ ਕਿਤੇ, ਹੋਰ ਕਰਨਾ, ਤਾਰਨੇ ਤਾਂ ਪੈਣੇ ਹੀ ਆ।
ਜਦੋਂ ਸਾਰਾ ਦਿਨ ਏਸੀ ਲਾ ਕੇ ਸੌਂਦੇ ਉਦੋਂ ਕਹਿੰਦੀ ਤੇ ਹੈ ਨਹੀਂ, ਹੋਇਆ ਏਸੀ ਰਾਤ ਨੂੰ ਲਾ ਲਿਆ ਘੜੀ, ਆ ਹਵਾ ਵਗਦੀ ਇੰਨੀ, ਅਸੀਂ ਇੱਥੇ ਮੰਜੇ ਤੇ ਪਏ ਰਹਿੰਦੇ ਆ।
ਅੱਛਾ, ਤੈਨੂੰ ਵੀ ਉਹਨਾਂ ਦੇ ਸੌਣ ਦੀ ਐਲਰਜੀ ਆ।
ਨੂੰ ਕੀ ਲਾ ਕੇ ਬੈਠੀ ਆ? ਬਾਹਰ ਵੇਖ ਕੀ ਬਣ ਡਿਆ ਵਾ।
ਕਿਉਂ, ਕੀ ਹੋਇਆ?
ਚੁਗਲੀਆਂ ਕਰਨ ਡਈ ਓ।
ਉਹ ਤੇ ਕਰਦੇ ਰਹਿੰਦੇ ਆ, ਪਿੱਛੇ ਹੋ ਜਾ, ਗਾਣੇ ਆਉਂਦੇ ਕਿੰਨੇ ਵਧੀਆ।
ਗੱਲ ਸੁਣ। ਮਾਮਾ ਪਤਾ ਕੀ ਕਹਿਣ ਡਿਆ ਮਾਮੀ ਨੂੰ, ਨਾਨੀ ਨੂੰ, ਵੀ ਮਾਮੀ ਮੈਨੂੰ ਆਂਦੀ ਆ ਵੀ ਨਾ ਇਹ ਨਾ ਇਹਨਾਂ ਕੋਲ ਅੱਧੇ ਪੈਸੇ ਲਾਇਆ ਜਿਹੜਾ ਬਿੱਲ ਆਇਆ ਵਾ, ਇਹੋ ਮਾਂ ਪੁੱਤ ਏਸੀ ਛੱਡ ਕੇ ਬੈਠੇ ਰਹਿੰਦੇ ਆ ਤੇ ਇਹਨਾਂ ਨੂੰ ਕਹਿ ਥੋੜੇ।
ਹੁਣ ਕਹਿਣ ਡੇ ਆ?
ਹਾਂ, ਮਾਮਾ ਕਹਿਣ ਡਿਆ ਵਾ ਨਾਨੀ ਨੂੰ ਵੀ ਮਾਮੀ ਇਦਾਂ ਕਹਿਣ ਡਈ, ਮਾਮੀ ਨੇ ਮਾਮੇ ਨੂੰ ਕਿਹਾ ਤੇ ਮਾਮਾ ਹੁਣ ਗੜੀ ਨਾਨੀ ਨੂੰ ਕਹਿਣ ਡਿਆ ਵਾ।
ਜੋਬਨ ਨੀ ਏਦਾਂ ਕਹਿ ਸਕਦਾ।
ਉੱਥੇ ਕਹਿਣ ਡਿਆ, ਮੈਂ ਇਹੋ ਅੱਖਾਂ ਨਾਲ ਸੁਣ, ਕੰਨਾਂ ਨਾਲ ਸੁਣ ਕੇ ਆਇਆ ਵਾਂ, ਅੱਖਾਂ ਨਾਲ ਵੇਖ ਕੇ ਆਇਆ, ਦੋਵੇਂ ਜਣੇ ਬੈਠੇ ਹੀ ਗੱਲਾਂ ਕਰਨ ਡੇ ਅਗਲੇ। ਹੁਣ ਇਹਨਾਂ ਹਿੱਸਾ ਲੈਣਾ ਹੀ ਸਾਡੇ ਕੋਲ ਬਿੱਲ ਦਾ। ਇਹਨੂੰ ਕਹਿ ਵੀ ਜਿਹੜਾ ਸਾਡਾ ਇੱਥੇ ਹਿੱਸਾ ਬਣਦਾ ਉਹ ਚੋਂ ਕੱਟ ਲਓ ਆਪਣਾ ਜਿੰਨਾ ਬਿੱਲ ਆਇਆ ਵਾ।
ਦੇਨੀ ਹਿੱਸਾ ਇਹਨੂੰ, ਇਹ ਆਪਣੇ ਪੇਕਿਆਂ ਤੋਂ ਲਿਆ ਕੇ ਤਾਰਦੀ ਆ ਨਾ। ਇਹਨੇ ਜੋ ਸਾਡੇ ਨਾਲ ਕੀਤਾ ਵਾ ਨਾ, ਉਹ ਤੇ ਮੈਨੂੰ ਹੀ ਪਤਾ ਵਾ। ਪਤਾ ਨਹੀਂ ਮੈਂ ਕਿੱਦਾਂ ਆਪਣੇ ਢਿੱਡ 'ਚ ਪਾ ਕੇ ਬੈਠੀ ਆ।
ਕਹਿੰਦਾ ਮਾਮਾ ਪਤਾ ਕੀ ਕਹਿਣ ਡਿਆ ਵਾ, ਤੂੰ ਆਂਦੀ ਨਹੀਂ ਮੇਰਾ ਭਰਾ ਭਰਾ, ਕਹਿੰਦਾ ਉਹਨਾਂ ਨੂੰ ਰੋਕਦੀ ਕਿਉਂ ਨਹੀਂ ਆ, ਸਾਰਾ ਦਿਨ ਏਸੀ ਛੱਡ ਕੇ ਬੈਠੇ ਰਹਿੰਦੇ ਆ।
ਲੈ ਹਾਂ ਦੱਸ, ਏਸੀਆਂ ਦੇ ਦਿਨ ਵਾ ਤੇ ਏਸੀ ਛੱਡ ਕੇ ਬਹਿਣਾ ਵਾ, ਇਹਨਾਂ ਨੂੰ ਤੇ ਬਿੱਲ ਦੀ ਅੱਗ ਲੱਗੀ ਰਹਿੰਦੀ, ਪਤਾ ਨੀ ਕੀ।
ਆਹੋ, ਗਰਮੀ ਨਹੀਂ, ਮੇਰੇ ਬਿਮਾਰ ਹੈ ਆ, ਬਿਮਾਰ ਅਸੀਂ ਅੱਗੇ ਹੋਏ ਆ।
ਅਸੀਂ ਭਾਵੇਂ ਮਰ ਜਾਈਏ, ਬਿਮਾਰ ਹੋਏ ਆ।
ਉਹ ਤਾਂ ਅੰਮੀ ਵੇਖ ਲਾ, ਪਤਾ ਨਹੀਂ ਲੱਗਾ ਵੀ ਸਾਡੇ ਨਾਲ ਬਣਿਆ ਕੀ ਆ। ਅੱਗੇ ਪਿੱਛੇ ਵੀ ਖੀਰ ਖਾਈ ਦੀ ਸੀ।
ਮੈਨੂੰ ਤਾਂ ਪਤਾ ਹੁਣ ਤੁਹਾਨੂੰ ਕੀ ਦੱਸਾਂ।
ਹੈਂ?
ਕੁਛ ਨੀ, ਜਾ ਨਾਨੀ ਨੂੰ ਆਵਾਜ਼ ਮਾਰ ਜਾ। ਹੁਣ CID ਲਿਆਉਂਦਾ ਰਹਿਣਾ, ਹੁਣ ਜਿੰਨਾ ਚਿਰ ਪੂਰੀ ਗੱਲ ਦਾ ਪਤਾ ਨਾ ਲੱਗਾ ਹੋਰ ਤਰ੍ਹਾਂ ਹੁੰਦਾ ਰਹਿਣਾ ਵਾ। ਐਵੇਂ ਕੰਧੀ ਵੀ ਲੱਗਦਾ ਰਹਿੰਦਾ, ਗੋਲੀਆਂ ਮਾਰਦਾ ਪੈ ਗਈ।
ਦੱਸ, ਸਾਰੀਆਂ ਸੁਣ ਲਈਆਂ ਮੈਂ, ਦੱਸ ਆ, ਪੁੱਛ ਇਹਨੂੰ, ਪੁੱਛ ਇਹਨੂੰ,
ਮੰਮੀ,
ਹਾਏ ਹਾਏ, ਕੀ ਲੱਲੂ ਆ ਜਿਆ।
ਦੱਸ ਦੱਸ ਕੀ ਗੱਲਾਂ ਹੁੰਦੀਆਂ ਸੀ ਬਾਹਰ,
ਕੀ ਦੱਸਾਂ?
ਮੰਮੀ ਮੇਰੀ ਗੱਲ ਸੁਣ, ਪਰਦੇ ਜੇ ਨਾ ਪਾਇਆ ਕਰ, ਜਿਹੜੀ ਗੱਲ ਹੈਗੀ ਸਿੱਧੀ ਸਿੱਧੀ ਦੱਸ।
ਪੁੱਛ ਇਹਨੂੰ।
ਕੀ ਕਹਿੰਦੇ ਆ ਵੀ ਮੇਰੇ ਕੋਲ ਬਿੱਲ ਲੈਣਾ ਵਾ?
ਨਹੀਂ ਨਹੀਂ, ਏਦਾਂ ਨੀ ਕਿਹਾ ਪ੍ਰੀਤ।
ਕੀ ਨਹੀਂ ਨਹੀਂ, ਮੈਂ ਆਪਣੇ ਕੰਨਾਂ ਨਾਲ ਸੁਣਿਆ ਵਾ।
ਨਹੀਂ, ਮੇਰੀ ਸੁਣ ਗੱਲ, ਏਦਾਂ ਨੀ ਉਹਨੇ ਕਿਹਾ। ਆਂਦਾ ਵੀ ਚੱਲ ਭੈਣ ਇੱਥੇ ਆਈ ਆ ਤੇ ਚੱਲ ਉਹਦੇ ਕੋਲ ਤੇ ਆਪਾਂ ਮੰਗਣੇ ਨੀ, ਤੇ ਚੱਲ ਉਹ ਸਹਿੰਦੇ ਸਹਾਂਦੇ ਆ ਮਗਰ ਸੱਸ ਤੇ ਪ੍ਰਾਹੁਣਾ, ਤੇ ਉਹਦੇ ਕੋਲ ਥੋੜੇ ਜਿਹੇ ਉਧਾਰੇ ਲੈ ਲਈਏ ਪੈਸੇ।
ਮੰਗ ਲਾ ਕਹਿ, ਐ ਤੈਨੂੰ ਥੁੱਕ ਲਾ ਕੇ ਗਿਣੀ ਐ, ਗਿਣ ਗਿਣ ਕੇ ਦੇਣਗੇ।
ਤੇ ਮੈਂ ਕਿਹਾ ਕੁੜੀ ਉੱਥੇ ਹਾਂ, ਮੈਂ ਕਿਹਾ ਕੁੜੀ ਉੱਥੇ ਹੁੰਦੀ ਨਾ, ਉਹ ਤੇ ਮੈਂ ਉਹਨੂੰ ਦੱਸਤਾ, ਮੈਂ ਕਿਹਾ ਕੁੜੀ ਉੱਥੇ ਹੁੰਦੀ ਤੇ ਮੰਗਦੇ ਵੀ ਚੰਗੇ ਲੱਗਦੇ, ਤੇ ਕੁੜੀ ਤੇ ਸਾਡੀ ਇੱਥੇ ਬੈਠੀ ਤੇ ਉਹਨਾਂ ਕੋਲ ਕਿਉਂ ਮੰਗੀਏ ਅਸੀਂ?
ਵਾਹ, ਜੇ ਉੱਥੇ ਪੈਸੇ ਹੁੰਦੇ ਤੇ ਅਸੀਂ ਇੱਥੇ ਆਉਂਦੇ ਰਹਿੰਦੇ।
ਮੰਮੀ ਤੁਸੀਂ ਤੇ ਐਂ ਗੱਲਾਂ ਕਰਨ ਦੇ ਜਿੱਦਾਂ ਲੁੱਟੇ ਹੁੰਦੇ ਹੋ। ਮਾਸਾ ਬਿੱਲ ਕੀ ਆ ਗਿਆ ਵਾ, ਮੇਰੇ ਸਹੁਰਿਆਂ ਤੱਕ ਮੰਗਣ ਦੀਆਂ ਗੱਲਾਂ ਕਰਨ ਡਿਆ ਪਈ ਆ। ਕੀ ਗੱਲ, ਤੁਹਾਡਾ ਇੱਥੇ ਹੈ ਨੀ ਕੋਈ? ਤੇ ਨਾਲੇ ਜ਼ਰੂਰੀ ਥੋੜਾ ਵਾ ਵੀ ਜੇ ਬਿੱਲ ਆ ਹੀ ਗਿਆ ਤੇ ਹੁਣੇ ਤਾਰਨਾ ਵਾ, ਗਾਂਹ ਅਗਲੇ ਮਹੀਨੇ ਤਾਰ ਦਿਓ।
ਪ੍ਰੀਤ, ਮੈਂ ਕਹਿ ਦਿੱਤਾ ਵਾ ਕੱਲ ਦੀ ਤਰੀਕ ਵਾ, ਮੈਂ ਕਿਹਾ ਝੋਨਿਓ ਦੇ ਦਾਂਗੇ, ਆਪਣੇ ਯਾਰ ਦੋਸਤ ਕੋ ਮੰਗ ਲਾ।
ਮਾਮੇ ਨੇ ਇੰਨੀ ਗੱਲ ਵੀ ਕਹੀ ਆ ਵੀ ਤੂੰ ਉਹਨਾਂ ਨੂੰ ਰੋਕਦੀ ਨਹੀਂ, ਅਸੀਂ ਛੱਡ ਕੇ ਬੈਠੇ ਰਹਿੰਦੇ ਆ।
ਮੰਮੀ
ਮੈਂ ਜਾ ਵਿਆਹ ਮੈਂ ਨਾ ਮਾਰੀ ਜਾ ਕਰ।
ਮੈਂ ਗਾੜੀ ਤੋਂ ਗੱਲਾਂ ਰਿਕਾਰਡ ਕਰ ਲਿਆ ਕਰਨੀ, ਤੁਹਾਡੀ ਵੀਡੀਓ ਬਣਾ ਲਿਆ ਕਰਨੀ ਆ, ਮੁੱਕਰ ਜਾਂਦੀ ਆ।
ਮੰਮੀ ਜੇ ਤੇਰੇ ਹੁੰਦਿਆਂ ਇਦਾਂ ਦੀਆਂ ਗੱਲਾਂ ਹੋਣ ਡੈ ਪਈਆਂ ਵਾ ਤੇ ਤੇਰੇ ਮਗਰੋਂ ਤੇ ਸਾਨੂੰ ਅੰਦਰਾਂ 'ਚ ਵੜਨ ਹੀ ਨਹੀਂ ਦੇਣਗੇ।
ਉਹਨੇ ਆਖਿਆ ਮੈਂ ਝਾੜ ਤੇ ਦਿੱਤਾ ਵਾ ਪ੍ਰੀਤ, ਮੈਂ ਉਹਨੂੰ ਝਾੜ ਦਿੱਤਾ ਵਾ ਵੀ ਕਿਉਂ ਰੋਕਾਂ।
ਗੱਲ ਸੁਣ ਲੈ ਮੇਰੀ, ਆ ਪੈਲੀ ਬੰਨਾ ਇਹਨਾਂ ਦੇ ਨਾਂ ਨਾ ਕਰੀ, ਤੈਨੂੰ ਮੈਂ ਦੱਸ ਦਿੱਤਾ ਈ ਓ। ਤੇਰਾ ਕੀ ਪਤਾ ਤੂੰ ਕਿਹੜੇ ਵੇਲੇ ਅੱਖਾਂ ਮੀਟ ਜੇ ਤੇ ਇਹਨਾਂ ਤੇ ਮੈਨੂੰ ਬਰੂਹਾਂ ਨੀ ਲੰਘਣ ਦੇਣੀਆਂ ਮੁੜ ਕੇ।
ਮੇਰੀ ਗੱਲ ਸੁਣ, ਅੱਗੇ ਕਿਹੜਾ।
ਮੈਂ ਕਰ ਦਿੱਤਾ।
ਕਰੀ ਵੀ ਨਾ ਫਿਰ।
ਮੇਰੇ ਨਾਲ ਹੀ ਆ।
ਹਾਂ, ਮੇਰਾ ਹਿੱਸਾ।
ਤੇ ਤੇਰੇ ਨਾਂ ਦਾ ਸਾਨੂੰ ਕੀ ਭਾ, ਸਾਡੇ ਨਾਂ ਕਰਾਂ ਦੋਵਾਂ ਦੇ।
ਮੇਰਾ ਹਿੱਸਾ ਸੋਚ ਸਮਝ ਕੇ ਇਹਨਾਂ ਦੇ ਨਾਂ ਲਾਉਣਾ, ਜੇ ਤੇ ਮੈਨੂੰ ਪੁੱਛਣ ਗਿੱਛਣਗੇ, ਤੇ ਜੇ ਏਦਾਂ ਦੀਆਂ ਗੱਲਾਂ ਕੀਤੀਆਂ ਤੇ ਮੈਂ ਤੇ ਇਹਨਾਂ ਨੂੰ ਕਦੀ ਵੀ ਨਹੀਂ
ਤੇ ਮੇਰਾ
ਨਹੀਂ, ਮੈਂ ਦੱਸਤਾ।
ਦਿੰਦੀ।
ਤੇ ਮੇਰਾ ਹਿੱਸਾ।
ਵੇ ਸਾਨੂੰ ਗੱਲ ਕਰ ਲੈਂਦਾ ਕਰ, ਇਹਨੂੰ ਵਿੱਚ ਵਿੱਚ ਤੂੰ ਲੈ ਲੈਣੀ ਆ।
ਚੁੱਪ ਕਰ ਜਾ। ਜਾ ਖੇਡ ਬਾਹਰ ਜਾ ਕੇ।
ਫਸਾਦ ਦੀ ਜੜ ਵੀ ਇਹ ਵੀ ਆ।
ਕਿੱਦਾਂ ਕਹਿਣ ਡਈ ਮੰਮੀ ਮੁੰਡੇ ਨੂੰ?
ਕਹਿਣਾ ਨੀ ਗਾ, ਗੱਲ ਸਾਡੀ ਕਰ ਨੀ ਦਿੰਦਾ।
ਇਹਦੇ ਪਿੱਛੇ ਤੇ ਮੈਂ ਧੱਕੇ ਖਾਂਦੀ ਫਿਰਨ ਡਈ ਆ। ਜਾ ਗਾ ਮਾਤਾ, ਉਹਦੇ ਅੱਗੇ ਵਿਚਾਰਾ ਪਤਾ ਨਹੀਂ ਧੱਕਿਆਂ ਦਾ ਮਾਰਾ ਵਾ, ਇਹਦੇ ਆਸਰੇ ਮੈਂ ਤੁਰੀ ਫਿਰਨ ਡਈ ਆ। ਚੁੱਪ ਕਰ ਜਾ, ਕਰ ਜਾ, ਚੁੱਪ ਚੁੱਪ।
ਵੇ ਪੁੱਤ, ਵੇ ਤੁਹਾਡਾ ਕਰਕੇ ਮੈਂ ਲੜਦੀ ਫਿਰਦੀ ਮਾਂ ਪੁੱਤਾਂ ਤੋਂ। ਚੁੱਪ ਕਰ ਜਾ ਪੁੱਤ, ਚੁੱਪ ਕਰ ਮੇਰਾ ਸੋਹਣਾ ਜਿਹਾ ਪੁੱਤ।
ਮੰਮੀ ਤੂੰ ਗੱਲ ਕਹਿ ਦਿੰਨੀ ਛੇਤੀ, ਤੈਨੂੰ ਪਤਾ ਤੇ ਹੈਗਾ ਵਾ।
ਨਹੀਂ, ਚੁੱਪ ਪੁੱਤ, ਚੁੱਪ। ਵੇ ਜਿੰਨ ਚਿਰ ਮੈਂ ਜੀਂਦੀ ਹੁਣ ਚਿਰ ਨਾ ਟੈਨਸ਼ਨ ਲਓ ਤੁਸੀਂ ਮਾਂ ਪੁੱਤ। ਪੁੱਤ ਕਰਾ ਚੁੱਪ,
ਅਸੀਂ ਤਾਂ ਧੱਕਿਆਂ ਜੋਗੇ ਆ। ਚੁੱਪ ਕਰ ਜਾ, ਚੁੱਪ, ਗੱਲ ਕਰ ਲੈਂਦੇ ਹਨ, ਐਵੇਂ ਡਿੰਗੀ ਜਾਨਾ।
ਚੁੱਪ ਕਰ। ਚੱਲ ਪੁੱਤ, ਗੱਲ ਕਰ ਲੈਂਦੇ ਗੱਲ। ਮੈਂ ਤੇ ਉਹਨੂੰ ਦੱਸਤਾ, ਮੈਂ ਕਿਹਾ ਉੱਥੇ ਘਰ ਹਾਂ ਪੇਕਿਆਂ ਦੇ ਲੈਣ।
ਹੂੰ। ਨਹੀਂ, ਜੇ ਅਸੀਂ ਬਹਿ ਜਾਂਦੇ ਏਸੀ ਥੱਲੇ, ਇਹਦਾ ਮਤਲਬ ਬਿੱਲ ਅਸੀਂ ਤਾਰਾਂਗੇ? ਕੀ ਕਰਾਂ, ਅਸੀਂ ਕਿਰਾਏਦਾਰ ਵਾਂ?
ਨਹੀਂ, ਮੈਂ ਤੇ ਆਖਤਾ, ਮੈਂ ਕਿਹਾ ਕੋਈ ਕਿਰਾਇਆ ਲੈਣਾ ਵਾ।
ਮੇਰੇ ਪਿਓ ਦਾ ਘਰ ਆ।
ਅਸੀਂ ਤੇ ਏਸੀ 'ਚ ਰਹਿਣ ਗਿੱਜੇ ਸ਼ੁਰੂ ਤੋਂ, ਉੱਥੇ 24 ਘੰਟੇ ਏਸੀ ਚੱਲਦਾ, ਦੋ ਦੋ
ਮੈਂ
ਮੈਂ ਦੱਸਤਾ ਪ੍ਰੀਤ, ਤੂੰ ਮੈਨੂੰ ਕੀ ਆਨੀ ਵੀ ਮੇਰੇ ਤੋਂ ਬੋਲਦੀ ਨਹੀਂ।
ਏਸੀ ਲੱਗੇ ਸਾਡੇ ਘਰ।
ਬਿਮਾਰ ਹੋਏ, ਸਾਡਾ ਕਿਹੜਾ ਜੀ ਕਰਦਾ 24 ਘੰਟੇ ਅੰਦਰ ਬਹਿਣਾ, ਤੇ ਮੰਜੇ ਤੇ ਬਹਿ ਬਹਿ ਅੱਕ ਗਏ ਆ।
ਗਿੱਜੇ ਆ ਨਾ, ਆਦਤ ਪਈ ਸਾਨੂੰ, ਸ਼ੁਰੂ ਤੋਂ ਏਸੀ 'ਚ ਰਹੇ ਆ।
ਚੱਲ ਪੁੱਤ, ਤੁਸੀਂ ਅਸੀਂ ਆਪੇ ਫੜ ਕੇ ਦੇ ਦਾਂਗੇ ਕਿਤੋਂ, ਆਪੇ ਫੜ ਕੇ ਦਊਗਾ, ਝੋਨੇ ਦੇ ਦਾਂਗੇ।
ਆ ਤੁਸੀਂ ਹੁਣ ਲਵਾਇਆ ਹੋਊਗਾ ਨਵਾਂ, ਸਾਡੇ ਤੇ ਬੜੇ ਚਿਰ ਦਾ ਵਾ, ਉਹਦੇ ਲੱਗ ਲੱਗ ਕੇ ਕੋਈ ਏਸੀ ਨਹੀਂ ਹੁੰਦਾ।
ਆਹ।
ਨਾਲੇ ਅਸੀਂ ਉਹਦੀ ਕੁੜੀ ਦੀ ਥੋੜੀ ਮੰਨਣੀ ਆ, ਉਹ ਤੇ ਬੇਵਕੂਫ ਵਾ, ਮਤੇਰ ਮਾਂ ਵਾ। ਤੇ ਉੱਥੇ ਮੈਂ ਤਾਂ ਨਹੀਂ ਦੱਸਿਆ ਮੈਂ ਜੋਬਨ ਵੀ ਉਹਨਾਂ ਉੱਥੇ ਮੰਗ ਜਾ ਕੇ ਪੈਸੇ ਭਰ ਦਿੰਦੇ ਆ।
ਜੀ ਤੇ ਕਰਦਾ ਉੱਥੇ ਪਹੁੰਚਾਂ ਇਹਦੀ ਮਾਂ ਕੋਲ ਇੱਕ ਵਾਰੀ, ਵੀ ਏਦਾਂ ਦੀਆਂ ਗੱਲਾਂ ਕਰਦੀ ਆ।
ਮਤੇਰ ਮਾਂ ਕੀ?
ਚੱਲ ਪੁੱਤ, ਤੇਰਾ ਨੀ ਫਰਜ਼ ਬਣਦਾ, ਐਵੇਂ ਅਸੀਂ ਤੁਰੇ ਰਵਾਂਗੇ ਕਿਸੇ ਦੇ।
ਮਤਰਈ।
ਹੋ ਗਈ।
ਦੂਜੀ ਮਾਂ ਆਪਣੀ ਮਰ ਗਈ, ਪਿਓ ਨੇ ਦੂਜਾ ਵਿਆਹ ਕਰਾਇਆ।
ਓਏ ਹੈਂ, ਸੱਚੀ?
ਹੂੰ।
ਪੁੱਤ, ਤੂੰ ਨਾ ਇਹਨਾਂ ਗੱਲਾਂ ਚ ਆਇਆ ਕਰ।
ਇੰਨੀਆਂ ਵੱਲਾਂ ਮੱਛਰੀਆਂ ਹੀ ਕਿਤੇ ਕਿਤੇ ਇੱਕ ਗਰਕ ਜਾਣੀ ਤੋਰੀ ਨਹੀਂ ਲੱਗੀ। ਪਤਾ ਨਹੀਂ ਕੀ ਐਰਕਾਂ ਬਿਮਾਰੀ ਪੈ ਗਈ, ਪਲੇਗ ਪੈਣੀ ਇਹਨਾਂ ਨੂੰ ਔਂਤਰੀਆਂ ਨੂੰ ਕਦੇ। ਹਾਏ ਹਾਏ ਵੇ ਕੀ ਆ, ਕੀ ਹੋਇਆ ਤੈਨੂੰ?
ਮੈਨੂੰ ਬੜਾ ਤਰਸ ਆਉਣ ਡਿਆ ਤੇਰੇ ਤੇ।
ਕਿਉਂ ਮੇਰੇ ਤੇ ਕੋ ਤਰਸ ਆਉਣ ਡਿਆ ਵੇ ਤੈਨੂੰ?
ਤੇਰੇ ਡੈਡੀ ਦੇ ਦੋ ਵਿਆਹ ਹੋਏ ਆ? ਹੈਂ, ਤੇਰੀ ਮਾਂ ਮਤਰਈ ਆ?
ਨਾਸਾਂ ਦੇ ਇੱਕ ਮਾਰੂ ਮੁੱਕੀ, ਤੈਨੂੰ ਕਿਹੜਾ ਕੰਜਰ ਆਂਦਾ ਵਾ?
ਨਹੀਂ ਦੱਸ।
ਨਹੀਂ, ਤੈਨੂੰ ਕੌਣ ਆਂਦਾ ਇਹ ਗੱਲਾਂ, ਤੈਨੂੰ ਕੌਣ ਦੱਸਦਾ ਵੇ?
ਨਾਨੀ ਕਹਿਣ ਡਈ।
ਅੱਛਾ, ਆ ਨਾਨੀ ਦੀਆਂ ਬੇੜੀਆਂ 'ਚ ਸਾਰੇ ਵੱਟੇ ਪਏ ਆ।
ਮੈਨੂੰ
ਮੇਰੀ ਮਾਂ ਭਾਵੇਂ ਮਤਈ ਆ, ਭਾਵੇਂ ਜਿੱਦਾਂ ਮਰਜ਼ੀ ਆ, ਦਿਨ ਦਿਹਾੜ ਪੁੱਜਦੀ ਤੇ ਮੇਰਾ ਤੇ ਜਾਨੋਂ ਵੱਧ ਕੇ ਕਰਦੀ ਆ। ਹੈਂ?
ਮੈਨੂੰ ਬੜਾ ਤਰਸ ਆਉਣ ਡਿਆ ਤੇਰੇ ਤੇ, ਤੇਰੇ ਡੈਡੀ ਨੇ ਦੋ ਵਿਆਹ ਕਰਾਏ।
ਪਰ ਇਹ ਕਰ ਉਧਰ ਗੰਦ ਲਾਈ ਜਾਨਾ, ਪਸੀਨਾ ਜਿਹਾ ਪੂੰਝ ਕੇ ਡੈਡੀ ਮੇਰੇ ਨੇ ਦੋ ਵਿਆਹ ਕਰਾਏ, ਤੁਹਾਨੂੰ ਕੀ ਬਿਮਾਰੀ ਪੈਣ ਡਈ? ਤੁਹਾਡੀ ਕੀ ਵੱਖੀ ਪੀੜ ਹੋਣ ਡਈ ਵੇ?
ਫਿਰ ਤੇ ਉਹ ਤੇ ਜ਼ੁਲਮ ਕਰਦੀ ਹੋਣੀ ਤੇਰੀ ਦੂਜੀ ਮੰਮੀ।
ਹਾਏ ਕਿਉਂ ਵੇ, ਨਾ ਵੇ, ਉਹ ਤੇ ਮੇਰੇ ਨਾਲ ਬੜਾ ਹੀ ਕਰਦੀ ਆ।
ਹੈਂ?
ਆਹੋ, ਬੜਾ ਕਰਦੀ ਮੇਰੇ ਨਾਲ ਉਹ ਤੇ ਵਿਚਾਰੀ।
ਆਈ ਤੇ ਨਹੀਂ ਕਦੇ ਇੱਥੇ।
ਜਾਣਾ ਕਿਸੇ ਦਿਨ ਮੈਂ, ਲੈ ਆਉਣਾ ਵੇਖੀ ਉਹਨੇ ਇੱਥੇ ਤੇਰੇ ਸਾਹਮਣੇ ਹੀ, ਕਿਤੇ ਲਫਾਫੇ, ਕਿਤੇ ਮਠਿਆਈਆਂ ਤੇ ਕੇਲੇ ਤੇ ਇਹੋ ਜਿਹੀ ਚੀਜ਼ਾਂ ਕਿਤੇ ਅੱਤ ਦਾ ਲਿਆਉਂਦੀ ਹੁੰਦੀ ਆ।
ਤੇ ਉਹਦੀ ਆਪਣੀ ਕੁੜੀ ਹੈ ਨਹੀਂ?
ਹੈਂ?
ਆਪਣੀ ਕੁੜੀ ਇਹਦੀ।
ਨਖੱਤਿਆ ਆਪਣੀ ਆ ਮੈਂ, ਮੈਂ ਬਗਾਨੀ ਕਿਤੇ?
ਉਹ ਤੇ ਕਹਿਣ ਡੀਆਂ ਵੀ ਉਹਨੂੰ ਛਿੱਤਰ ਬੜਾ ਫੇਰਦੀ, ਪੁੱਛਦੀ ਨਹੀਂ ਆ।
ਕਿਹੜੀ ਆਂਦੀ ਸੀ ਏਦਾਂ?
ਦੋਵੇਂ ਆਂਦੀਆਂ ਸੀ।
ਵੇਖ ਲਾ ਓਦਾਂ ਪੁੱਤ, ਇਹਨਾਂ ਦੀ ਮੈਂ ਇੰਨੀ ਇੱਜ਼ਤ ਕਰਦੀ ਆ, ਏਦਾਂ ਜਦੋਂ ਅੰਦਰ ਬਹਿ ਜਾਂਦੀਆਂ ਨਾ, ਤੂੰ ਤੇ ਮੇਰਾ ਪੁੱਤ ਹੀਰਾ ਜਿਹੜਾ ਮੈਨੂੰ ਮਾੜੀ ਮੋਟੀ ਤਾਰ ਖਬਰ ਦੇ ਦਿੰਨਾ ਵਾ, ਨਹੀਂ ਤੇ ਪਤਾ ਨਹੀਂ ਮੇਰਾ ਅੰਦਰੇ ਅੰਦਰੇ ਕੀ ਪਿੜੀਆਂ ਵੱਢਦੀਆਂ। ਹੋਰ ਤੇ ਨਹੀਂ ਗੱਲ ਕਰਦੀਆਂ ਕੋਈ? ਸੱਚ ਦੱਸੀ।
ਹੂੰ।
ਹੋਰ ਤੇ ਨਹੀਂ ਗੱਲ ਕਰਦੀਆਂ?
ਗੱਲ ਕਰਦੀਆਂ ਸੀ।
ਕਿਹੜੀ?
ਪੈਸੇ ਲੱਗਣੇ।
ਚੱਲ ਦੇ ਦੂੰਗੀ ਪੈਸੇ, ਦੱਸ ਕਿਹੜੀ ਕਰਦੀਆਂ?
ਪਹਿਲਾਂ ਦੇ।
ਮੈਂ ਕਿਹਾ ਦਿੰਨੀ ਆ, ਅੰਦਰ ਜਾਊਂ ਤੇ ਪੈਸੇ ਦਊਂਗੀ, ਗੱਲ ਦੱਸ ਕੀ ਕਰਦੀਆਂ?
ਪਹਿਲਾਂ ਦੇ।
ਚੱਲ ਰਹਿਣ ਦੇ ਜਾ।
ਵੇਖ ਲਾ ਫਿਰ।
ਜਾਣਾ ਨਹੀਂ ਤੁਸੀਂ ਪਿੰਡ ਆਪਣੇ?
ਲੈ ਲੈ ਲੈ, ਕਰਨਾ ਪਿੰਡ ਜਾ ਕੇ, ਅਸੀਂ ਕਰਨਾ ਪਿੰਡ ਜਾ ਕੇ ਸੌਣਾ ਹੀ ਆ, ਇੱਥੇ ਸੌਂ ਲਈਏ, ਉੱਥੇ ਸੌਂ ਲਈਏ।
ਤੇ ਮੈਂ ਤੇ ਆਨੀ ਆ ਮਾਂ ਆਪਣੀ ਨੂੰ ਕਹਿ ਦੋ, ਨਾਨੀ ਆਪਣੀ ਨੂੰ, ਵੀ ਸਾਨੂੰ ਵੀ ਕਿਤੇ ਅੱਡ ਕਮਰਾ ਪਾ ਦੇ।
ਰੋਟੀ ਖਾਣੀ। ਹਾਂ। ਕਿਉਂ ਅੱਡ ਕਿਉਂ?
ਜਗਤ ਭੂਆ, ਮਾਂ ਤੇਰੀ ਜਗਤ ਭੂਆ ਬਣ ਜੇ।
ਤੁਸੀਂ ਛੱਡ ਦੇਣਾ ਘਰ ਇਹ ਬਾਹਰ?
ਅਸੀਂ ਕੋ ਛੱਡਣਾ, ਅਸੀਂ ਤੇ ਘਰ ਬਾਹਰ ਵਾਲੇ, ਅਸੀਂ ਤੇ ਇੱਥੇ ਹੀ ਰਹਿਣਾ ਵਾ। ਮੈਂ ਤੁਹਾਡੀ ਗੱਲ ਕੀਤੀ ਆ ਵੀ ਆਪਣਾ ਖਰਚਾ ਵਰਚਾ ਕਰੋ, ਆ ਬਿੱਲ ਬੁੱਲ ਜਿੱਦਾਂ ਆਇਆ, ਬਿੱਲ ਇੰਨਾ ਆਇਆ, ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ, ਅਜੇ ਤੱਕ ਮੇਰਾ ਸਿਰ ਦੁਖਣ ਡਿਆ ਵਾ ਇੰਨੇ ਟੈਨਸ਼ਨ ਨਾਲ।
ਤੇ ਕਮਰਾ ਕਿਉਂ ਪਾਉਣਾ? ਤੇ ਅਸੀਂ ਕਰੀਏ, ਬਿੱਲ ਤੁਹਾਡਾ ਆਇਆ ਵਾ।
ਏਸੀ ਤੇ ਤੁਸੀਂ 24 ਘੰਟੇ ਲਾ ਛੱਡਦੇ ਜੇ ਤੇ ਨਾਨੀ ਤੇਰੀ ਉੱਥੇ ਚੌੜੀ ਹੋਈ ਰਹਿੰਦੀ ਲਾਗੇ।
ਫੇਰ ਸਾਡੇ ਕੋਲ ਨਹੀਂ ਰਿਹਾ ਜਾਂਦਾ, ਅਸੀਂ ਤੇ ਮਾਂ ਮੁੰਡੇ ਏਸੀਆਂ 'ਚ ਹੀ ਰਹੇ ਆ।
ਪਤਾ ਮੈਨੂੰ ਜਿੰਨਾ ਕੁ ਏਸੀਆਂ 'ਚ ਰਹੇ ਆ।
ਕੀ ਪਤਾ, ਕੀ ਪਤਾ?
ਮੈਂ ਪਤਾ ਵਾ, ਤਗੜੇ ਬਥੇਰੇ ਤੁਸੀਂ ਤਾਂ ਤੇ।
ਆ ਮੂੰਹ ਜਿਹਾ ਪਰੇ ਕਰਕੇ ਨਾ ਬੋਲ।
ਵੇ ਜਾ ਵੇ ਜਾ, ਮੇਰਾ ਦਿਮਾਗ ਨਾ ਖਰਾਬ ਕਰ, ਨਹੀਂ ਕੋਈ ਗੱਲ ਕਰਨੀ ਤੇ ਜਾ।
ਬੋਲਿਆ ਈ ਤੂੰ ਤੇ ਜਾ।
ਉਤੋਂ ਸ਼ਾਮਾਂ ਪੈਣ ਡਈ।
ਮੈਂ ਤੇ ਤੇਰਾ ਦੁੱਖ ਸੁੱਖ ਕਰਨ ਆਇਆ ਸੀ, ਗਾੜੀਆਂ ਹੋਰ ਹੀ।
ਬੜਾ 200 ਕਰਦੇ ਤੁਸੀਂ, ਸਾਡੀਆਂ ਜੜ੍ਹਾਂ 'ਚ ਬਹਿ ਗਏ ਮਾਂ ਪੁੱਤ ਆਣ ਕੇ ਨਖੱਤਿਓ। ਮੀ ਗੋਡੇ ਗੋਡੇ ਅੱਤ ਦੀ ਆ ਤੇ ਮਹਿੰਗਾਈ ਨੇ ਅੰਤਰਾ ਲਹੂ ਪੀਤਾ ਪਿਆ ਵਾ। ਹਰ ਇੱਕ ਸਬਜ਼ੀ ਨੂੰ ਹੱਥ ਲਾਈ ਤੇ 80 ਰੁਪਈਏ ਕਿੱਲੋ। ਅਸੀਂ ਤੇ ਕਿਤੇ ਤਿੰਨ ਜੀ ਹਾਂ, ਕਿਤੇ ਮਾਂਹ ਮਸਰਾਂ ਦੀ ਦਾਲ ਬਣਾ ਲਈ ਤੇ ਡੰਗ ਸਰ ਜਾਣਾ, ਕਿਤੇ ਦੋ ਤੋਰੀਆਂ ਲਾਹ ਜਣੀਆਂ ਤੇ ਡੰਗ ਸਰ ਜਾਣਾ। ਹੁਣ ਕਿੱਲੋਆਂ ਦੇ ਹਿਸਾਬ ਨਾਲ ਬਣਦੀ ਨਖੱਤੀ, ਕਿੱਲੋਆਂ ਦੇ ਹਿਸਾਬ ਨਾਲ। ਹਾਏ ਰੱਬਾ, ਸ਼ੁਕਰ ਆ ਨੀ ਰੱਬ ਨੇ ਤੇ ਮੇਰੇ ਨੇੜੇ ਹੋ ਕੇ ਸੁਣ ਲਈ। ਭਾਜੀ ਆਇਆ ਵਾ, ਚੱਲ ਕਿਤੇ ਆਇਆ ਵਾ, ਕੀ ਪਤਾ ਇਹਨਾਂ ਨੂੰ ਲੈ ਹੀ ਜਾਵੇ ਤੇ ਕਿਤੇ ਮੈਂ ਵੀ ਗਰਮੀ ਏਸੀ ਥੱਲੇ ਆਪਣੇ ਰੂਮ 'ਚ ਸੌਂ ਕੇ ਰਮਾਨ ਨਾਲ ਕਿਤੇ ਰਿਲੈਕਸ ਹੋਵਾਂ। ਇਹਨਾਂ ਤੇ ਅੰਤਰਿਆਂ ਨੇ ਨਾ ਉਹ ਗੱਲ ਕੀਤੀ ਆ। ਹਾਏ ਹਾਏ, ਆ ਤੇ ਰੱਬ ਨੇ ਨਾ ਨੇੜੇ ਹੋ ਕੇ ਸੁਣ ਲਈ ਮੇਰੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਓ ਇੱਥੇ ਆਜੋ।
ਹੋਰ ਸੁਣਾਓ?
ਸਭ ਠੀਕ ਠਾਕ ਹੈ, ਤੁਸੀਂ ਦੱਸੋ?
ਠੀਕ ਵਾ। ਦਵਿੰਦਰ, ਪਾਣੀ ਲਿਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਵੀ, ਠੀਕ ਠਾਕ?
ਹਾਂ, ਸਭ ਠੀਕ ਠਾਕ, ਵਧੀਆ।
ਹੋਰ ਲੱਗ ਗਏ ਝੋਨੇ ਝੂਨੇ?
ਹਾਂਜੀ, ਝੋਨੇ ਝਾਨੇ ਲੱਗ ਗਏ ਸਾਰੇ। ਤੁਸੀਂ ਦੱਸੋ, ਲਾ ਲਏ ਸਾਰੇ?
ਹਾਂ, ਲੱਗ ਗਏ। ਸੁਣਾਓ।
ਭੈਣ ਜੀ ਦਾ ਕੀ ਸੁਣਾਉਣਾ ਵਾ, ਭੈਣ ਜੀ ਠੀਕ ਠਾਕ ਹੀ ਆ। ਤੁਸੀਂ ਇਹਨੂੰ ਸਮਝਾਉਣਾ ਸੱਦਿਆ ਸੀ ਤੇ ਤੁਸੀਂ ਇਹਨੂੰ ਇੱਥੇ ਰੱਖ ਕੇ ਬੈਠੇ ਜੇ, ਨਾਲ ਹੀ ਮੁੰਡਾ ਆ ਕੇ ਬੈਠਾ।
ਲੈ।
ਘਰ ਦਾ ਕੰਮ ਬਿਲਕੁਲ ਨਹੀਂ ਹੋਣ ਡਿਆ ਕੋਈ।
ਉਹ ਕਿੱਥੇ ਹੋਣਾ ਵਾ? ਮੈਂ ਤੇ ਅੱਗੇ ਮੰਮੀ ਨੂੰ ਕਹਿਣ ਡਈ ਹਾਂ ਵੀ ਬਜ਼ੁਰਗ ਵਿਚਾਰੀ ਹੈਗੀ ਆ, ਕੀ ਪਤਾ ਕਿੱਦਾਂ ਸਲੈਬ ਫੜ ਫੜ ਰੋਟੀਆਂ ਲਾਉਂਦੀ ਹੋਣੀ ਆ, ਤੇ ਇਹ ਇੱਥੇ ਬੈਠੇ ਆ। ਜੇ ਮੈਂ ਇੰਨੀ ਗੱਲ ਕਹਿ ਦਿੰਦੀ ਤੇ ਇਹ ਗੁੱਸਾ ਕਰਦੇ ਆ।
ਜੇ ਮੈਂ ਨਾ ਮਤਲਬ ਚਾਹੁੰਦਾ ਤੇ ਮੈਂ ਆਉਣਾ ਨਹੀਂ ਸੀ।
ਹਾਂਜੀ ਹਾਂਜੀ।
ਮੈਂ ਨੱਕੋਂ ਮੂੰਹੋਂ ਝੁੱਲ ਕੇ ਆਇਆ ਜਦੋਂ ਕੰਮ ਕੋਈ ਹੋਣ ਨਹੀਂ ਡਿਆ ਘਰ।
ਆਹੋ ਕਿ ਨਹੀਂ, ਬਜ਼ੁਰਗ ਕੋਲ
ਉਹ ਵਿਚਾਰੇ ਕਾਹਦੇ ਆਏ, ਨਾ ਆਇਆ ਹੋਏ ਵਰਗੇ ਹੀ ਉਹ। ਉਹ ਤੇ ਵਿਚਾਰੇ ਬਿਮਾਰ ਪਏ ਆ, ਕੀ ਕਰਾਂ?
ਤੇ ਕੋਈ ਨਹੀਂ।
ਸਾਉਣ ਦਾ ਮਹੀਨਾ ਵਾ, ਉਹਨਾਂ ਨੂੰ ਹੁਣ ਮੈਂ ਲੀੜਾ ਲੱਤਾ ਬਣਾ ਕੇ ਦਊਂਗੀ ਤੇ ਫੇਰ ਹੀ ਆਉਣਗੇ, ਮੈਂ ਛੱਡ ਆਊਂਗੀ।
ਉਹ ਤੁਸੀਂ ਰਹਿਣ ਦਿਓ ਲੀੜਾ ਲੱਤਾ, ਉਹਨਾਂ ਨੂੰ ਇਦਾਂ ਹੀ ਭੇਜ ਦਿਓ।
ਮੈਂ ਪੁੱਤ ਆਪ ਛੱਡ ਆਊਂਗੀ।
ਹਾਂ।
ਹੁਣ ਉਹਨਾਂ ਨੂੰ ਆਇਆਂ ਨੂੰ ਚਿਰ ਹੋ ਗਿਆ ਵਾ, ਹੁਣ ਏਦਾਂ ਕਿੱਦਾਂ ਘੱਲਣਾ?
ਸਤਿ ਸ੍ਰੀ ਅਕਾਲ। ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਇੱਥੇ ਬੈਠਾ ਵਾ? ਪੱਠਾ ਦੱਥਾ ਪਾਉਣਾ ਛੱਡਿਆ, ਇੱਥੇ ਮਜ਼ੇ ਕਰਨ ਡੇ ਮਾਂ ਪੁੱਤ।
ਉਹੀ ਤੇ ਮੈਂ ਡਈ ਹਾਂ ਕਹਿਣ ਵੀ ਚੰਗੇ ਨਹੀਂ ਲੱਗਦੇ। ਚਲੋ ਹੋਇਆ ਕਿਤੇ ਤਾਂ ਆ ਗਏ ਹਨਾ, ਧੀਆਂ ਤੇ ਹੁੰਦਾ ਧੀਆਂ ਦਾ ਵੀ ਮਹੀਨਾ ਖੰਡ ਰਹਿ ਗਈ।
ਪਿੰਦਰ ਸਿਆਂ ਹੁਣ ਜਰਾ ਕਹਿ ਨੂੰ ਗਿਆ ਈ ਵਿਚਾਰਾ, ਉੱਠ ਕਿੱਥੋਂ ਹੁੰਦਾ ਵਾ। ਇਹ ਤਾਂ ਵਿਚਾਰੇ ਦੋਵੇਂ ਮਾਂ ਪੁੱਤ ਪਏ ਆ।
ਕੀ ਹੋਇਆ ਇਹਨਾਂ ਨੂੰ?
ਹੋ ਗਿਆ?
ਠੀਕ ਨਹੀਂ ਇਹਨਾਂ ਨੂੰ ਤੇ ਟੱਟੀਆਂ ਉਲਟੀਆਂ ਲੱਗ ਗਈਆਂ ਬੜੀਆਂ ਤੇ।
ਓਹੋ ਮੰਮੀ, ਹੁਣ
ਨਹੀਂ, ਤੂੰ ਚੁੱਪ ਹੀ ਕਰ ਜਾ, ਸਾਨੂੰ ਗੱਲ ਕਰ ਲੈਣ ਦੇ।
ਮੈਨੂੰ ਤਾਂ ਭਾਜੀ ਬੋਲਣ ਹੀ ਨਹੀਂ ਦਿੰਦੇ। ਚਲੋ ਮੈਂ ਚਾਹ ਬਣਾ ਕੇ
ਬੋਲਣ ਹੀ ਨਹੀਂ ਦਿੰਦੇ, ਜਿਹੜਾ ਕੰਮ ਕਰਨ ਵਾਲਾ ਉਹ ਕਰ ਜਾ ਕੇ।
ਚਾਹ ਨਹੀਂ ਅਸੀਂ ਪੀਣੀ।
ਹਾਂਜੀ।
ਤੂੰ ਤਿਆਰ, ਉਹਨੂੰ ਕਹਿ ਤਿਆਰ ਹੋ ਤੇ ਅਸੀਂ ਜਾਣਾ ਵਾ।
ਚਲੋ ਮੈਂ ਬੁਲਾਉਣੀ।
ਹਾਂ।
ਮੈਂ ਆਖਿਆ ਮੈਂ ਲੀੜਾ ਲੱਤਾ ਬਣਾ ਕੇ ਦੇਣਾ, ਸਾਉਣ ਮਹੀਨਾ ਚੜਿਆ ਵਾ।
ਲੀੜਾ ਲੱਤਾ ਮਾਤਾ ਰਹਿਣ ਦੇ, ਬਾਅਦ ਚ ਬਣ ਜੂਗਾ।
ਓਦਾਂ ਵੀ ਤਾਂ ਕੁੜੀਆਂ ਸਾਉਣ ਚ ਆਉਂਦੀਆਂ ਹੀ ਆ ਰਹਿਣ।
ਕੋਈ ਗੱਲ ਨਹੀਂ, ਹੁਣ ਫਿਰ ਹੁਣ ਸਾਉਣ ਰੱਖੋਗੇ ਪੂਰਾ?
ਹੋਰ ਦੋ ਚਾਰ ਦਿਨ ਵਾ ਤੇ ਆ ਮੈਂ ਉਹਨੂੰ ਲੀੜਾ ਲੱਤਾ ਬਣਾ ਦਾ ਮਾਂ ਪੁੱਤਾਂ ਨੂੰ, ਫਿਰ ਮੈਂ ਘਲਾ ਦੂੰਗੀ, ਆਪ ਛੱਡ ਕੇ ਆਉਂਗੀ ਮੈਂ।
ਮੈਂ ਫਿਰ ਜਾਣਾ ਵਾ, ਤੁਸੀਂ ਰੱਖ ਲਓ ਇਹਨੂੰ ਮਹੀਨਾ।
ਕੋਈ ਨੀ, ਤੂੰ ਵੀ ਪੁੱਤ ਰਾਤ ਰਹੋ, ਤੂੰ ਕੋ ਜਾਣਾ ਜੀ ਸਦਕੇ।
ਨਹੀਂ, ਰਾਤ ਨਹੀਂ ਮੈਂ ਰਹਿਣਾ, ਮੈਨੂੰ ਬੜਾ ਕੰਮ ਆ।
ਨਹੀਂ।
ਹਾਏ, ਹੌਲੀ ਠਾਲਿਆ ਕਰ।
ਉੱਠ। ਉਹ ਆਇਆ ਈ ਬਾਹਰ।
ਧੱਕਾ ਕੱਢਣ ਲੱਗਾ ਹਾਂ।
ਆ ਗਿਆ ਈ ਉਹ।
ਕੌਣ ਆ ਗਿਆ ਈ?
ਪਾਪਾ ਬਾਹਰ ਆ ਕੇ ਬੈਠਾ ਈ ਉਹ।
ਕਿਹਦੇ ਨਾਲ ਆਇਆ?
ਕੱਲਾ ਆਇਆ ਈ ਮੋਟਰਸਾਈਕਲ ਤੇ, ਮੈਨੂੰ ਲੱਗਦਾ ਲੈਣ ਆਇਆ ਈ ਉਹ।
ਸਹੁੰ ਖਾ।
ਹਾਂ, ਮੈਂ ਸਤਿ ਸ਼੍ਰੀ ਅਕਾਲ ਬੁਲਾ ਕੇ ਲੰਘ ਆਇਆ, ਆਵਾਜ਼ਾਂ ਮਾਰਦਾ, ਮੈਂ ਨਹੀਂ ਰੁਕਿਆ। ਕੁੰਡਾ ਲਾ ਲਿਆ ਅੰਦਰੋਂ।
ਫੋਨ ਵੀ ਨੀ ਕੀਤਾ ਹੈ, ਕਿੱਧਰ ਆ ਗਿਆ? ਤੂੰ ਤਾਂ ਨਹੀਂ ਫੋਨ ਲਾਇਆ ਕਿਤੇ?
ਮੈਂ ਨਹੀਂ ਆਇਆ, ਪੱਕਾ ਲੈਣ ਆਇਆ ਈ ਉਹ।
ਕਹਿ ਦੇ ਉਹ ਕਿਤੇ ਗਈ ਆ, ਹੈ ਨਹੀਂ ਘਰ, ਮੰਮੀ ਨੂੰ ਸਮਝਾ ਦੇ।
ਐਵੇਂ ਕਹਿ ਰਹੇ ਉਹ ਦੇ ਕਹਿਣ, ਕਹਿੰਦੇ ਅੰਦਰ ਪਈ, ਚੱਲ ਚੱਲ ਗੱਲ ਕਰ, ਆ ਇੱਧਰ ਆ, ਚੱਲ ਉਹਨਾਂ ਗੱਲ ਕਰ ਵੀ ਅਸੀਂ ਹਲੇ ਰਹਿਣਾ ਵਾ। ਰੁਕ ਜਾ, ਰੁਕ ਜਾ। ਨਹੀਂ।
ਮੇਰੀ ਗੱਲ ਸੁਣ, ਕਹਿ ਮੰਮੀ ਗਈ ਕਿਤੇ। ਗੱਲ ਤੇ ਸੁਣ, ਉਹਨਾਂ ਨੂੰ ਕਹਿ ਮੰਮੀ ਗਈ ਆ ਕਿਤੇ।
ਐਵੇਂ ਗਈ ਆ? ਉਹਨੇ ਮੈਨੂੰ ਕੱਲੇ ਨੂੰ ਲੈ ਜਾਣਾ ਆ ਕੇ ਬੰਦਿਆਂ ਨੂੰ ਗੱਲ ਕਰ।
ਸਮਝਾ। ਤੈਨੂੰ ਤੇ ਖੜਨਾ, ਮੈਨੂੰ ਕਿਉਂ ਫਸਾਉਣ ਡਿਆ ਨਾਲ?
ਕਿਉਂ? ਮੈਨੂੰ ਪਤਾ, ਚੱਲ ਆ ਗੱਲ ਕਰ, ਆ ਜਾ, ਕੋਈ ਨਹੀਂ ਆਂਦਾ।
ਬਾਂਹ ਤੇ ਛੱਡ। ਗੱਲ ਸੁਣ, ਮੰਮੀ ਨੂੰ ਆਵਾਜ਼ ਮਾਰ, ਮੈਂ ਉਹਨੂੰ ਸਮਝਾ ਦਾਂ ਕਿ ਦੱਸ ਦਿੱਤਾ ਉਹਨੇ ਵੀ ਘਰੇ ਹੀ ਆ।
ਦੱਸਤਾ ਵਾ, ਦੱਸਤਾ ਵਾ, ਆ ਜਾ।
ਮੇਰੀ ਗੱਲ ਸੁਣ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹੋਇਆ ਤੈਨੂੰ?
ਸਿਹਤ ਖਰਾਬ ਜੀ ਹੋ ਗਈ ਹੈ।
ਕੀ ਹੋਇਆ ਕੀ?
ਠੀਕ ਜੀ ਨਹੀਂ।
ਵੀਰ ਦਾ ਕੀ ਹਾਲ ਆ?
ਕੀ ਹੋਇਆ ਵਾ? ਸਿਹਤ ਖਰਾਬ ਨਹੀਂ?
ਪਤਾ ਨਹੀਂ, ਖੀਰ ਖੂਰ ਖਾ ਲਈ, ਦੁੱਧ ਦੱਧ ਕੋਈ ਪੈ ਪੂ ਗਿਆ ਹੋਣਾ, ਉਹਦੇ ਨਾਲ ਬਿਮਾਰ ਹੋ ਗਈ।
ਖਲੋਂਦਾ ਨਹੀਂ ਕੋ ਅੰਦਰ।
ਮਾਤਾ ਬੋਲਣ ਡਈ ਆ ਵੀ ਟੱਟੀਆਂ ਉਲਟੀਆਂ ਆਉਣ ਡੀਆਂ, ਤੂੰ ਕਹਿੰਦੀ ਇਨਫੈਕਸ਼ਨ ਹੋਈ ਆ।
ਉਹ ਹੀ ਉਹਨਾਂ ਨਾਲ ਹੀ ਆ।
ਉਹ ਲੱਛਣ ਆ ਸੇਮ ਹੀ।
ਤੇ ਲੱਛਣ ਤੇ ਤੇਰੇ ਮਾੜੇ ਲੱਗਦੇ ਮੈਨੂੰ, ਲੱਛਣਾਂ ਦਾ ਜੱਦਾ।
ਚਲੋ ਅਸੀਂ ਤੇ ਕਹਿਣ ਡਏ ਆ ਮੰਮੀ ਨੂੰ।
2 ਮਿੰਟਾਂ 'ਚ ਮਾਂ ਪੁੱਤ ਤਿਆਰ ਹੋ ਤੇ ਚੱਲੀਏ। ਚਲੋ ਅੰਦਰ ਚਲੋ, ਤਿਆਰ ਹੋ।
ਪੁੱਤ, ਮੈਂ ਲੀੜਾ ਲੱਤਾ ਬਣਾ ਕੇ ਫੇਰ ਹੁਣ ਘੱਲੂਗੀ। ਉਹਨੇ ਅਗਲੀ ਬਗਾਨੀ ਨੇ ਵੀ, ਸੱਸ ਮਾਂ ਨੇ ਕਹਿਣਾ ਵੀ 5-6 ਮਹੀਨੇ ਹੋ ਗਏ ਗਿਆ ਨੂੰ ਤੇ ਲੀੜਾ ਲੱਤਾ ਨਹੀਂ ਕਿਤੇ ਬਣਾ ਕੇ ਦਿੱਤਾ।
ਮਾਤਾ, ਕੋਈ ਕੁਛ ਨਹੀਂ ਕਹਿੰਦਾ, ਇਹਨਾਂ ਨੂੰ ਜਾਣ ਦੇ ਮੇਰੇ ਨਾਲ, ਤੇ ਜੇ ਨਹੀਂ ਜਾਣਾ ਤੇ ਫਿਰ 100 ਨੂੰ ਪੂਰਾ ਰੱਖੋ, ਮੈਂ ਨਹੀਂ ਆਉਣਾ ਮੁੜ ਕੇ।
ਸਾਉਣ ਚ ਕਿਹੜੇ ਗੋਡੇ ਰਹਿ ਗਏ ਆ? ਹੋਰ 4 ਦਿਨ ਵਾ।
ਕੋਈ ਗੱਲ ਨਹੀਂ, ਅਜੇ ਤਾਂ ਸਟਾਰਟ ਹੋਇਆ ਵਾ। ਚਲੋ ਤਿਆਰ ਹੋ।
ਚੱਲ ਵੇਖ ਲੈ ਧੀਏ, ਜਾਣਾ ਤੇ ਜਾਓ, ਫੇਰ ਮੈਂ ਬਣਾ ਕੇ ਲਾਉਂ ਲੀੜੇ, ਹੋਰ ਕੀ ਆ।
ਚਲ ਮੰਮੀ ਚੱਲ ਜਾਂਦੀ ਆ, ਮੈਂ ਰਹਿ ਲੈਣਾ ਨਾ ਨਾਨੀ।
ਤੂੰ ਇੱਥੇ ਕਰਨਾ? ਚਲ ਬੰਦਿਆਂ ਨੂੰ ਤਿਆਰ ਹੋ।
ਜਾ ਪੁੱਤ, ਮਾਂ ਦੇ ਨਾਲ ਹੀ ਚੱਲ। ਧੀਆਂ ਪੁੱਤ ਆਪਣੀ ਮਾਂ ਕੋਲ ਸੂਤਰ ਆਉਂਦੇ ਆ, ਇੱਥੇ ਨਹੀਂ ਆਉਣਾ ਸੂਤਰ। ਜਾਓ। ਤੇ ਕੀ ਆ?
ਮੰਮੀ ਬੁਲਾਉਣ ਡਈ ਆ।
ਕੀ ਕਹਿਣਾ ਹੁਣ ਇਹਨਾਂ ਮੈਨੂੰ?
ਜੋਬਨ, ਤੁਸੀਂ ਸਮਝਾਇਆ ਕਰੋ ਯਾਰ ਇਹਨੂੰ।
ਮੈਂ ਤਾਂ ਵੀ ਬਥੇਰਾ ਸਮਝਾਉਣਾ, ਕੀ ਕਹਿਣਾ, ਸੁਭਾਅ ਹੀ ਉਹਦਾ ਦਾ ਆ। ਦੂਜੀ ਆ, ਰੋਜ਼ ਖਿੱਚਦੀ ਰਹਿੰਦੀ, ਲੜਾਈ ਝਗੜਾ ਲੜਾਈ ਝਗੜਾ ਰੋਜ਼ ਕਰਦੀਆਂ ਰਹਿੰਦੀਆਂ ਦੋਵੇਂ ਜਣੀਆਂ। ਉਹ ਤੇ ਕਹਿੰਦੀ ਹੁਣ ਨਿਕਲ ਜੇ ਹੁਣ, ਤੇ ਕਹਿਣ ਨੂੰ ਜੀ ਨਹੀਂ ਕਰਦਾ, ਭੈਣ ਆ ਸਾਡੀ, ਚੰਗੇ ਨਹੀਂ ਲੱਗੀਦਾ। ਅਸੀਂ ਕਹੀਏ ਵੀ ਜਾ ਤੇ ਬੁਰੇ ਲੱਗੀਦਾ।
ਤੇ ਤੁਸੀਂ ਚੰਗਾ ਕੁਰੂਕਸ਼ੇਤਰ ਬਣਾਇਆ ਘਰ ਵਿੱਚ ਹੀ, ਲੜਾਈ ਆਪ ਸੱਦ ਕੇ ਕਰਵਾਉਣ ਡੇ ਜੇ।
ਆ ਦਵਿੰਦਰ ਆ ਤੇ ਉਹ ਕੰਮ ਨਹੀਂ ਕਰਦੇ, ਹੁਣ ਗੁੱਸਾ ਦੇ ਗੱਲ ਦਾ ਆਉਂਦਾ, ਉਹ ਕੰਮ ਨਹੀਂ ਕਰਦੇ, ਦੋਵੇਂ ਮਾਂ ਪੁੱਤ ਪਏ ਰਹਿੰਦੇ ਆ। ਖਿਝ ਤਾਂ ਮੈਨੂੰ ਚੜ੍ਹਦੀ, ਪਰ ਕੀ ਕਵਾਂ, ਭੈਣ ਆ। ਦਵਿੰਦਰ ਖਿੱਚਦੀ ਮੇਰੇ ਦੁਆਲੇ, ਇਹ ਪਈ ਰਹਿੰਦੀ ਮੈਂ ਨਹੀਂ ਕੰਮ ਕਰਨਾ, ਮਾਤਾ ਫਸ ਜਾਂਦੀ ਵਿੱਚ, ਉਹ ਕੰਮ ਕਰਨ ਲੱਗ ਪੈਂਦੀ, ਕੀ ਕਰਨਾ ਫਿਰ? ਸੁਭਾਅ ਇਦਾਂ ਦਾ, ਹੁਣ ਕੀ ਮੈਂ ਦੱਸਾਂ ਕਰਾਂ, ਮੈਂ ਤੇ ਆਪ ਫਸਿਆ। ਮੈਂ ਤੇ ਇਹੋ ਕਹਿਣਾ, ਗੁੱਸੇ ਵਾਲੀ ਗੱਲ ਕੋਈ ਨਹੀਂ, ਨਾਲ ਲੈ ਜਾਓ, ਸਾਡੇ ਘਰੋਂ ਕਲਾ ਮੁੱਕੇ, ਰੋਜ਼ ਰੋਜ਼ ਦੀ ਕਲਾ। ਮੁੰਡਾ ਜਿਹੜਾ ਮਿੰਟ ਕੁ ਬਾਅਦ ਰੋਣ ਲੱਗ ਪੈਂਦਾ ਕੋਈ ਗੱਲ ਕਹੀਏ ਤੇ, ਖੋਤੇ ਜਿਹੜਾ ਹੋਇਆ ਉਸੇ ਵੇਲੇ ਗਲੇਡੂ ਕੱਢਣ ਲੱਗ ਪੈਂਦਾ, ਹਿੱਸਾ ਦੇ ਦਿਓ ਮੇਰਾ ਹਿੱਸਾ ਦੇ ਦਿਓ, ਇਦਾਂ ਕਰਦਾ ਗੱਲਾਂ। ਕੀ ਉਹਨਾਂ ਨਿਆਣੇ ਨੂੰ ਪਤਾ ਕੁਛ ਨਹੀਂ ਹਿੱਸੇ।
ਕਿਹਦਾ ਹਿੱਸਾ ਮੰਗਦਾ ਉਹ?
ਇੱਥੋਂ ਹਿੱਸਾ ਲੈਣਾ ਇਹ, ਮੈਂ ਸਾਡਾ ਹਿੱਸਾ ਬਣਦਾ, ਉਹ ਅੱਧੀ ਆ। ਜੇ ਅਸੀਂ ਕਹਿ ਦਈਏ ਏਸੀ ਬੰਦ ਕਰੋ, ਦਿਨੇ ਵੀ ਏਸੀ ਚੱਲਦਾ ਰਹਿੰਦਾ, ਰਾਤ ਨੂੰ ਤੇ ਹੋਇਆ ਹੋਇਆ, ਦਿਨੇ 'ਚ ਹਵਾ ਜਾਂਦੀ, ਲੋਕੀ ਬਾਹਰ ਜਾਂਦੇ। 19,000 ਬਿੱਲ ਆਇਆ ਮੈਨੂੰ। ਉਹ ਜੇ ਕਹੀਏ ਤੇ ਸੁਣ ਕੇ ਗੱਲ ਉਸ ਵੇਲੇ ਮੰਮੀ ਦੇ ਵਜਾ ਦਿੰਦਾ ਕੰਨਾਂ 'ਚ ਤੁੰਦਲਾ ਵੀ ਉਹ ਤੇ ਇਦਾਂ ਕਹਿੰਦੇ ਆ।
ਗੱਲ ਕਾਹਦੀ ਆ ਵੀ ਦੋ ਧੜੇ ਬਣੇ ਆ, ਪਾਕਿਸਤਾਨ ਇੰਡੀਆ। ਹੈਂ, ਇੱਕ ਬੰਨੇ ਉਹ ਦੋਹਤਾ ਤੇ ਤੁਹਾਡੀ ਭੈਣ ਤੇ ਮਾਂ ਤੁਹਾਡੀ, ਤੇ ਇੱਕ ਬੰਨੇ ਤੂੰ ਤੇ ਦਵਿੰਦਰ।
ਜੇ ਮੈਂ ਘਰ ਦੀ ਨੂੰ ਕਹਿੰਦਾ ਤਾਂ ਵੀ ਬੁਰਾ, ਜੇ ਮੈਂ ਉਹਨਾਂ ਨੂੰ ਕਹਿੰਦਾ ਤਾਂ ਵੀ ਬੁਰਾ, ਭੈਣ ਕਿੱਦਾਂ ਧੱਕੇ ਦੇ ਕੇ ਤੋਰਦਾ। ਵੇਖੋ ਹੁਣ ਕੀ ਮੀਟਿੰਗ ਹੋਣ ਡਈ ਇਹਨਾਂ ਦੀ, ਭੇਜਾਂ ਫਿਰ ਜੋ ਕਰਨਾ ਕਰ ਲੈਣਗੇ।